ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਦੋਸਤ ਗਰਮੀਤ ਹਠੂਰ ਦੋਸਤੋ ਮਾਨ ਸਨਮਾਨ ਹੁੰਦੇ ਬਹੁਤ ਸਾਰੇ ਆਪਾਂ ਆਪਣੀ ਜ਼ਿੰਦਗੀ ਵਿੱਚ ਦੇਖੇ ਜਾਂ ਸੁਣੇ ਹੁੰਦੇ ਨੇ ਮਾਨ ਸਨਮਾਨ ਦੀਆਂ ਕੈਟਾਗਰੀਜ਼ ਬਹੁਤ ਨੇ ਬਹੁਤ ਸਾਰੇ ਮੁਕਾਬਲਿਆਂ ਨੂੰ ਜਿੱਤਣ ਤੋਂ ਬਾਅਦ ਮਾਨ ਸਨਮਾਨ ਦਿੱਤੇ ਜਾਂਦੇ ਨੇ ਜਿਵੇਂ ਖੇਡਾਂ ਦੇ ਮੁਕਾਬਲਿਆਂ ਨੂੰ ਜਿੱਤਣ ਤੋਂ ਬਾਅਦ ਮਾਨ ਸਨਮਾਨ ਕੀਤਾ ਜਾਂਦਾ ਜਾਂ ਫਿਰ ਵਿਦਵਕ ਮੁਕਾਬਲੇ ਨੂੰ ਜਿੱਤਣ ਤੋਂ ਬਾਅਦ ਬੈਲ ਗੱਡੀਆਂ ਦੀਆਂ ਦੌੜਾਂ ਘੋੜਿਆਂ ਦੀਆਂ ਦੌੜਾਂ ਪਤਾ ਹੀ ਨਹੀਂ ਕਿੰਨੇ ਸਾਰੇ ਮੁਕਾਬਲੇ ਪੰਜਾਬ ਦੇ ਵਿੱਚ ਹੁੰਦੇ ਨੇ ਤੇ ਉਹਨਾਂ ਨੂੰ ਜਿੱਤਣ ਤੋਂ ਬਾਅਦ ਮਾਨ ਸਨਮਾਨ ਕੀਤੇ ਜਾਂਦੇ ਨੇ ਪਰ ਦੋਸਤੋ ਅੱਜ ਵਾਲਾ ਜੋ ਮਾਨ ਸਨਮਾਨ ਆ ਉਹ ਇੱਕ ਵਿਲੱਖਣ ਕਿਸਮ ਦਾ ਉਹਦੇ ਲਈ ਕੋਈ ਵੀ ਮੁਕਾਬਲਾ ਨਹੀਂ ਕਰਵਾਇਆ ਗਿਆ ਤੇ ਨਾ ਹੀ ਕੋਈ ਮੁਕਾਬਲਾ ਜਿੱਤਿਆ ਗਿਆ ਪਰ ਜਿੱਤਿਆ ਜਰੂਰ ਗਿਆ ਜਿੱਤਿਆ ਗਿਆ ਲੋਕਾਂ ਦਾ ਦਿਲ ਤੇ ਆਪਾਂ ਕਰਦਿਆਂ ਗੱਲਬਾਤ ਕਿ ਇਹ ਮਾਨ ਸਨਮਾਨ ਕਿੰਨਾ ਦਾ ਹੋ ਰਿਹਾ ਕੌਣ ਕਰ ਰਿਹਾ ਤੇ ਕਿਉਂ ਕਰ ਰਿਹਾ ਸੋ ਮੇਰੇ ਨਾਲ ਪਤਵੰਤੇ ਸੱਜਣਾ ਸਰਪੰਚ ਸਾਹਿਬ ਤੇ ਪਿੰਡ ਦੇ ਹੋਰ ਪਤਵੰਤੇ ਖੜੇ ਨੇ ਆਪਾਂ ਕਰਦੇ ਆਂ ਗੱਲਬਾਤ ਕਿ ਇਹ ਮਾਨ ਸਨਮਾਨ ਕਿੰਨਾ ਦਾ ਹੋ ਰਿਹਾ ਤੇ ਕਿਉਂ ਹੋ ਰਿਹਾ ਜੀ ਸਸੀ ਕਾ ਬਾਈ ਜੀ ਸਸੀ ਜੀ ਆ ਮਾਈਕ ਲੱਗ ਬਾਈ ਬਾਈ ਇਹ ਮਾਨ ਸਨਮਾਨ ਕਿੰਨਾ ਦਾ ਹੋ ਰਿਹਾ ਤੇ ਕਿਉਂ ਹੋ ਰਿਹਾ ਜੀ ਉਹ ਬਰਵਿੰਦਰ ਸਿੰਘ ਪੁੱਤਰ ਗਰਮੀਤ ਸਿੰਘ ਜੀ ਜੀ ਉਹਨਾਂ ਦਾ ਮਾਨ ਸਨਮਾਨ ਹੋ ਰਿਹਾ ਹੈ ਇਹਨਾਂ ਨੇ ਰਸਤਾ ਬਹੁਤ ਚੌੜਾ ਕਰਤਾ ਜੀ ਆਪਦੇ ਮੱਥੋਂ ਅ ਮਤਲਬ ਜਿਆ ਚਾਰ ਕਿੱਲੇ ਦੀ ਵਾਹੀ ਹੈ ਜੀ ਜੀ ਹਾਂ ਜੀ ਇਹਨਾਂ ਦੇ ਆਪਣੇ ਖੇਤ ਚਾਰ ਕਿੱਲੇ ਆ ਹਾਂਜੀ ਤੇ ਉਹਨਾਂ ਨੇ ਜਿਹੜਾ ਚਾਰ ਕਿੱਲਿਆਂ ਦਾ ਫਰੰਟ ਸੜਕ ਤੇ ਲੱਗਦਾ ਹਾਂਜੀ ਉਹਨੂੰ ਆਪਣੇ ਖੇਤ ਦੇ ਵਿੱਚੋਂ ਮਿੱਟੀ ਲਾ ਕੇ ਚੌੜਾ ਕੀਤਾ ਚੌੜਾ ਕੀਤਾ ਜੀ ਇਹਨਾਂ ਕੋਲੇ ਠੇਕੇ ਤੇ ਆ ਜੀ ਵਾਹਣਾ ਨਾਲੇ ਡੇਰ ਵੀ ਇਹਨਾਂ ਨੇ ਉਹਨਾਂ ਨੂੰ ਬੰਦਿਆਂ ਨੂੰ ਕਹਿ ਕੇ ਪ੍ਰੇਤ ਕਰਕੇ ਤੇ ਰਾਹ ਚੌੜਾ ਕੀਤਾ ਜੀ ਸਰਸੇਮ ਸਿੰਘ ਤੇ ਜੰਗੀਰ ਸਿੰਘ ਦਾ ਵਾਹਣਾ ਇਹ ਜੀ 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 ਦੋਸਤੋ ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਵਾ ਕਿ ਆਪਾਂ ਦੇਖਦੇ ਹਾਂ ਕਿ ਸੜਕਾਂ ਦੇ ਉੱਪਰ ਜੇਕਰ ਕ੍ਰੋਸਿੰਗ ਕਰਨੀ ਹੁੰਦੀ ਆ ਆਪਾਂ ਤਾਂ ਸਾਡੇ ਕੋਲ ਰਸਤਾ ਨਹੀਂ ਹੁੰਦਾ ਲੰਘਣ ਦੇ ਲਈ ਤੇ ਅਸੀਂ ਲੰਘ ਨਹੀਂ ਪਾਉਂਦੇ ਸਾਡੇ ਕੋਲ ਰਾਹ ਹੀ ਨਹੀਂ ਮਿਲਦਾ ਸਾਨੂੰ ਕਿਉਂਕਿ ਹਰ ਇੱਕ ਕਿਸਾਨ ਦੀ ਇਹ ਕੋਸ਼ਿਸ਼ ਹੁੰਦੀ ਆ ਕਿ ਜਿਆਦਾ ਤੋਂ ਜਿਆਦਾ ਜਿਹੜਾ ਸੜਕ ਵਾਲਾ ਏਰੀਆ ਉਹਨੂੰ ਵੀ ਵੱਢ ਕੇ ਆਪਦੇ ਖੇਤ ਚ ਲਾ ਲਿਆ ਜਾਵੇ ਤੇ ਪਰ ਬਾਈ ਜੀ ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਚਾਰ ਕਿੱਲੇ ਦਾ ਬਾਣ ਜਿਹੜਾ ਠੇਕੇ ਤੇ ਲਿਆ ਹੋਇਆ ਵਾ ਤੇ ਉਹਦੇ ਨਾਲ ਜਿੰਨਾ ਵੀ ਫਰੰਟ ਬਣਦਾ ਵਾ ਸੜਕ ਦੇ ਨਾਲ ਆਪਣੇ ਖੇਤ ਵਾਲੇ ਪਾਸੇ ਮਿੱਟੀ ਪਾ ਕੇ ਸੜਕ ਨੂੰ ਚੌਣਾ ਕੀਤਾ ਹੋਇਆ ਵਾ ਤੇ ਬਾਈ ਜੀ ਕੌਣ ਬਾਈ ਜੀ ਨੇ ਉਹ ਜਿਹਨਾਂ ਦਾ ਮਾਨ ਸਨਮਾਨ ਹੋ ਰਿਹਾ ਜੀ ਸਸੀ ਘਾ ਵੀਰੇ ਮਤਲਬ ਤੁਹਾਡੇ ਦਿਮਾਗ ਚ ਇਹ ਕਿਵੇਂ ਆਈ ਬਾਈ ਜੀ ਵੀ ਆਪਾਂ ਜ਼ਿਆਦਾਤਰ ਲੋਕਾਂ ਦੀ ਸੋਚ ਹੈ ਹੁੰਦੀ ਹੈ ਵੀ ਆਪਾਂ ਆਪਣੇ ਖੇਤ ਦਾ ਏਰੀਆ ਜ਼ਿਆਦਾ ਵੱਡਾ ਕਰੀਏ ਪਰ ਤੁਸੀਂ ਸੋਚਿਆ ਕਿ ਸੜਕ ਦਾ ਏਰੀਆ ਵੱਡਾ ਕਰ ਦਈਏ ਆਪਾਂ ਇਹ ਕਿੱਥੋਂ ਸੋਚ ਆਈ ਬਾਈ ਜੀ ਤੁਹਾਡੇ ਮਨੋਂ ਮੋਟ ਤੋਂ ਲੱਗੀ ਸੀ ਪਹਿਲਾਂ ਤੋਂ ਲੱਗੀ ਜਿਉਂ ਖੇਤੀ ਕਰਦੇ ਕਿਸੇ ਨਾਲ ਆਉਦਾ ਮੇਰੇ ਖੁੱਦ ਦਾ ਮੱਥਾ ਰਾਹ ਨਾ ਲੱਗਦਾ ਉੱਥੇ ਵੀ ਸੀ ਕਰੇ ਵੱਡੀ ਨਹੀਂ ਜੀ ਉੱਥੇ ਪੂਰਾ ਚੌੜਾ ਹੈ ਇਹ ਵੀ ਟੇਕ ਕਾਲੀ ਬੜੀ ਜੀ ਇੱਥੇ ਆ ਕੇ ਪੂਰਾ ਦਿੱਤਾ ਤੇ ਮੇਰਾ ਥੋੜਾ ਜਿਹਾ ਸਵਾਲ ਇੱਕ ਟੇਡਾ ਵੀਰੇ ਮਤਲਬ ਕਿ ਇਹ ਆਏ ਜਿਹਾ ਨਹੀਂ ਲੱਗਿਆ ਵੀ ਜਿਵੇਂ ਆਮ ਲੋਕਾਂ ਨੂੰ ਲੱਗੂਗਾ ਵੀ ਯਾਰ ਇਹ ਕੀ ਕੀਤਾ ਹੋਇਆ ਵਾ ਤੁਹਾਨੂੰ ਤਾਂ ਇਹ ਲੱਗਿਆ ਕੋਈ ਮੈਨੂੰ ਕਹੂਗਾ ਵੀ ਤੂੰ ਯਾਰ ਇਹ ਕੀ ਕਰਨ ਲੱਗਿਆ ਹਾਂ ਕੋਈ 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 ਵੀ ਠੀਕ ਆ ਅ ਦੋਸਤੋ ਬਾਈ ਜੀ ਹੁਣ ਦੱਸਿਆ ਕਿ ਸ਼ੁਰੂ ਤੋਂ ਹੀ ਸੋਚ ਰੱਖੀ ਹੋਈ ਸੀ ਇਹ ਇਹ ਸੋਚ ਬਾਈ ਜੀ ਹੁਣਾਂ ਦੀ ਸ਼ੁਰੂ ਤੋਂ ਹੀ ਆ ਕਿ ਉਹ ਕਹਿੰਦੇ ਨਾ ਅਸੀਂ ਕਿਸੇ ਨਾਲ ਕਦੇ ਵਟ ਦਾ ਰੋਲਾ ਪੈਣ ਦਿੱਤਾ ਤੇ ਨਾ ਹੀ ਅਸੀਂ ਕਦੇ ਸੜਕ ਦੇ ਨਾਲੋਂ ਮੀਟਿੰਗ ਲਾਹੀ ਆ ਸੋ ਬਹੁਤ ਚੰਗੀ ਸੋਚ ਆ ਤੇ ਆਪਾਂ ਨੂੰ ਵੀ ਸੋਚ ਰੱਖਣੀ ਚਾਹੀਦੀ ਆ ਇਸ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਵੀ ਇਸ ਚੰਗੀ ਸੋਚ ਨੂੰ ਅੱਗੇ ਲੈ ਕੇ ਜਾਓਗੇ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋਗੇ ਜਿਹੜੇ ਵੀ ਕਿਸਾਨ ਵੀ ਇਸ ਵੀਡੀਓ ਨੂੰ ਦੇਖਣਗੇ ਤੇ ਉਹ ਇਸ ਵੀਡੀਓ ਨੂੰ ਦੇਖਦੇ ਹੋਏ ਆਪਣੇ ਨਾਲ ਲੱਗਦੇ ਜਿਹੜੇ ਸੜਕ ਦਾ ਏਰੀਆ ਵਾ ਉਹਨੂੰ ਵੀ ਚੌੜਾ ਕਰਨਗੇ ਤੇ ਮੇਰੇ ਵੱਲੋਂ ਜਿਹੜੇ ਵੀਰ ਜੀ ਦਾ ਸਨਮਾਨ ਹੋ ਰਿਹਾ ਵੀਰ ਜੀ ਕੀ ਨਾਮ ਦੱਸਿਆ ਸੀ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਪਿੰਡ ਮਾਛੀਕੇ ਪਿੰਡ ਮਾਛੀਕੇ ਤੇ ਦੋਸਤੋ ਮੈਂ ਦੱਸ ਦਿਆਂ ਮੈਂ ਦਿਵਾਨਿਆਂ ਤੋਂ ਮਾਛੀਕਿਆਂ ਵੱਲ ਜਾਂਦੇ ਰੋਡ ਦੇ ਉੱਪਰ ਖੜਾ ਹਾਂ ਤੇ ਵੀਰ ਜੀ ਹੁਣੀ ਬਲਵਿੰਦਰ ਸਿੰਘ ਮਾਛੀਆ ਤੋਂ ਤੇ ਦੋਨੋਂ ਹੀ ਪਾਰਟੀਆਂ ਜਿਹੜੇ ਸਨਮਾਨ ਕਰਨ ਵਾਲੀ ਆ ਤੇ ਜਿਹੜੇ ਵੀਰ ਦਾ ਸਨਮਾਨ ਹੋ ਰਿਹਾ ਮੇਰੇ ਵੱਲੋਂ ਦੋਨਾਂ ਨੂੰ ਬਹੁਤ ਬਹੁਤ ਵਧਾਈ ਮੈਂਟੀ ਖੁਰਮੀ ਵੀਰ ਹੁਣੀ ਖੜੇ ਨੇ ਤੇ ਇਹਨਾਂ ਦਾ ਵੀ ਚੈਨਲ ਚੱਲਦਾ ਦੋਸਤੋ ਏਹੀ ਵੀਡੀਓ ਇਹਨਾਂ ਦੇ ਚੈਨਲ ਤੇ ਪੈ ਰਹੀ ਆ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹ ਚੰਗਾ ਸੁਨੇਹਾ ਸਾਰੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ ਗਰਮੀਤ ਵੀਰ ਆਪਾਂ ਜੇ ਡਾਕਟਰ ਗਰਮੀਲ ਜੀ ਨਾਲ ਗੱਲਬਾਤ ਕਰ ਹਾਂ ਬਿਲਕੁਲ ਜੀ ਬਿਲਕੁਲ ਹੋਰ ਵੀ ਬਤਾਂ ਤੇ ਸੱਜਣ ਨੇ ਜੀ ਭਾਈ ਤੁਸੀਂ ਕੀ ਕਹੋਗੇ ਜੀ ਇਹਨਾਂ ਦੇ ਇਸ ਉਪਰਾਲੇ ਤੇ ਮਤਲਬ ਇਸ ਚੰਗੇ ਕਦਮ ਨੂੰ ਤੁਸੀਂ ਕਿਵੇਂ ਸਲਾਉਨੇ ਹੋ ਤੁਹਾਡੇ ਸ਼ਬਦਾਂ ਚ ਮੈਨੂੰ ਇਹ ਲੱਗਦਾ ਵੀ ਇੱਕ ਬਹੁਤ ਹਨ ਵਿਕਲਾ ਕਦਮ ਆ ਵਧੀਆ ਉਪਰਾਲਾ ਜੀ ਕਿਉਂਕਿ ਅੱਜ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਪਈਆਂ ਸੀ ਉਹ ਲਿੰਕ ਸੜਕਾਂ ਬਣ ਗਈਆਂ ਜੀ ਤੇ ਉਹ ਸੜਕਾਂ ਤੇ ਮੱਥੇ ਜਿਹੜੇ ਹੈਗੇ ਆ ਖੁਰਚ ਫੁਰਤੀ ਸੜਕ ਦੇ ਨਾਲ ਹੀ ਲੱਗਿਆ ਤੇ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਐਕਸੀਡੈਂਟ ਦੀਆਂ ਵਾਪਰਦੀਆਂ ਜੀ ਕਈ ਥਾਵਾਂ ਤੇ ਮਤਲਬ ਉਹ ਲੜਾਈ ਝਗੜੇ ਵੀ ਹੁੰਦੇ ਆ ਬਹੁਤ ਸਾਰੇ ਥਾਵਾਂ ਤੇ ਜਦੋਂ ਸੜਕਾਂ ਚੌੜੀਆਂ ਹੁੰਦੀਆਂ ਰੇਟਾਂ ਪੈ ਜਾਂਦੀਆਂ ਹੋਰ ਪੈ ਜਾਂਦੀਆਂ ਜੀ ਕਈ ਥਾਵਾਂ ਤੇ ਮਤਲਬ ਪੱਠਿਆਂ ਨਾਲ ਸੜਕ ਨੀਵੀ ਹੋਈ ਜੇ ਪੱਟ ਕਿਤੇ ਬਹੁਤ ਸਾਰੇ ਐਕਸੀਡੈਂਟ ਦੇ ਘਟਨਾਵਾ ਵਾਪਰ ਗਾ ਜੀ ਜਿਹੜਾ ਇਹ ਉਪਰਾਲਾ ਭਾਵੇਂ ਪਹਿਲਾਂ ਵੀ ਇਹਨਾਂ ਦਾ ਪਰਿਵਾਰ ਵਧੀਆ ਪਰਿਵਾਰ ਆ ਜੀ ਪਰ ਜਿਹੜੀ ਮਾਮਲੇ ਤੇ ਪੇੜੀ ਲੈ ਕੇ ਉਹਦੇ ਸੜਕ ਦੀ ਜਗਾ ਸੜਕ ਨੂੰ ਛੱਡਣੀ ਜੀ ਤੇ ਇੱਕ ਮੈਨੂੰ ਲੱਗਦਾ ਵੀ ਬਹੁਤ ਸਰਾਹ ਹੁਣ ਜੋ ਗੱਲ ਆ ਤੇ ਨਾਲ ਹੀ ਮੈਂ ਬਰਿੰਦਰ ਦਿਵਾਨਾ ਜੀ ਸਮੂਹ ਦਿਵਾਨਾ ਪਿੰਡ ਤੋਂ ਜਿਹੜੇ ਸਾਥੀ ਜੀ ਬਲਵਿੰਦਰ ਸਿੰਘ ਪੁੱਤਰ ਗਰਮੀਰ ਸਿੰਘ ਨੂੰ ਸਨਮਾਨਿਤ ਕਰਨ ਆਏ ਆ ਜੀ ਇਹਨਾਂ ਨੂੰ ਵੀ ਵਧਾਈ ਦੇਣਾ ਜੀ ਕਿਉਂਕਿ ਇਸ ਦੇ ਨਾਲ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਵਿੱਚ ਅਸਾਹ ਹੋਊਗਾ ਵੱਡੀ ਗੱਲ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਵੀ ਥੋੜੀ ਮੋਟੀ ਰਲਾ ਲੋ ਹੋਰ ਚਾਹ ਚਾਰ ਸਿਹੜ ਰਲ ਜਣ ਆਮਦਨ ਬਾਜੀ ਇਹ ਉਹਨਾਂ ਲੋਕਾਂ ਵਾਸਤੇ ਇੱਕ ਸਨੇਹਾ ਕਿ ਮਨੁੱਖੀ ਜ਼ਿੰਦਗੀ ਜਿਹੜੀ ਐ ਉਹ ਬਹੁਤ ਕੀਮਤੀ ਐ ਤੇ ਜਿਹੜੀਆਂ ਸਾਂਝੀਆਂ ਕਸਵਾਵਾਂ ਹੁੰਦੀਆਂ ਉਹ ਸਾਡੇ ਸਾਰਿਆਂ ਦੀ ਸਮੁੱਚੀ ਸਾਂਝੀ ਜਾਇਦਾਦ ਹੁੰਦੀ ਐ ਉਹਨਾਂ ਨੂੰ ਸੰਭਾਲਣਾ ਤੇ ਉਹਨਾਂ ਦੀ ਸੰਭਾਲ ਕਰਨੀ ਤੇ ਉਹਨਾਂ ਨੂੰ ਵਧੀਆ ਢੰਗ ਨਾਲ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਹਾਂਜੀ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰੀਏ ਜੀ ਜੀ ਸਰਪੰਚ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਮੈਂ ਸਰਪੰਚ ਚਰਨਜੀਤ ਜੀ ਸੰਗ ਪਰਦਰਵਾਣਾ ਜੀ ਇਹ ਸਾਡਾ ਗਵੰਡੀ ਪਿੰਡ ਦਾ ਮਾਚੀ ਕੇ ਰੋਜ਼ ਦਾ ਸਾਡਾ ਆਉਣ ਜਾਣ ਹੈ ਜੀ ਇਹ ਇੱਕ ਬਹੁਤ ਵੱਡੀ ਤਰਾਸ ਦੀ ਹੈ ਸਾਡੇ ਲੋਕਾਂ ਦੀ ਬਈ ਖੇਤ ਦੇ ਵਿੱਚ ਤਾਂ ਜਾਣ ਦਾਣੇ ਚਾਹੇ ਹੋਣ ਨਾ ਹੋਣ ਪਰ ਪਹੀ ਅਸੀਂ ਜ਼ਰੂਰ ਵੱਢਣੀ ਹੁੰਦੀ ਹੈ ਹਾਂਜੀ ਹਾਂਜੀ ਅਸੀਂ ਇੱਕ ਪਿੰਡ ਬੁਰਜਕਲਾ ਵਾਲੇ ਨੂੰ ਸੜਕ ਬਣਾਈ ਆ ਮਿੱਟੀ ਮੁੱਟੀ ਪਾ ਕੇ ਪੂਰਾ ਰਾਹ ਛੱਡ ਕੇ ਸੜਕ ਉਹ ਬਣਾਤੀ ਅੱਜ ਉਸ ਸੜਕ ਦੇ ਸੜਕ ਵਿੱਚ ਡਿੱਗ ਰਹੀ ਹੈ ਖੇਤਾਂ ਦੇ ਵਿੱਚ ਉਹਨਾਂ ਨੇ ਨਾਲ ਮਿੱਟੀ ਦਾ ਕੀ ਲਾਉਣੀ ਸੀ ਪਰ ਉਹ ਕੰਮ ਵੀ ਉਹਨਾਂ ਨੇ ਕਰਤਾ ਉਥੇ ਆਪਾਂ ਕ੍ਰੋਸਿੰਗ ਨਹੀਂ ਕਰ ਸਕਦੇ ਹਾਂ ਜੀ ਇਹ ਨੌਜਾਨ ਦੀ ਇੱਕ ਸੋਚ ਬਹੁਤ ਦਿਨਾਂ ਤੋਂ ਅਸੀਂ ਦੇਖਦੇ ਹਾਂ 2 ਮਹੀਨੇ ਤਕਰੀਬਨ ਹੋ ਗਏ ਇਸ ਕੰਮ ਨੂੰ ਹੋਏ ਨੂੰ ਵੀ ਰੋਜ਼ ਲੰਘਦੇ ਅਸੀਂ ਇਹ ਚੀਜ਼ ਦਾ ਕਰਦੇ ਸੀਗੇ ਆਹ ਖੇਤ ਆ ਜਿਹੜੇ ਸਾਡੇ ਰਿਸ਼ਤੇਦਾਰਾਂ ਦੇ ਖੇਤ ਆ ਸਾਰੇ ਆ ਇਧਰਲੇ ਪਾਸੇ 100-100 ਕਿੱਲੇ ਦੇ ਮਾਲਕਾ ਕੋਈ ਇਹ ਨਹੀਂ ਹੈ ਵੀ ਕੋਈ ਕੋ ਘਾਟਾ ਵਾਧਾ ਪਰ ਉਹਨਾਂ ਵੱਲੋਂ ਇਹ ਪਹਿਲਾ ਕੰਮ ਨਹੀਂ ਕਰਿਆ ਵੀ ਪਰ ਇਹ ਮੁੰਡੇ ਨੇ ਮਾਮਲੇ ਤੇ ਪੈੜੀ ਲੈ ਕੇ ਫੇਰ ਵੀ ਇਸ ਚੀਜ਼ ਨੂੰ ਮੁੱਖ ਰੱਖਿਆ ਅਸੀਂ ਪਿੰਡ ਦਿਵਾਨਾ ਦੀ ਪੰਚਾਇਤ ਤੇ ਸਾਡੇ ਗਰਾਊਂਡ ਕਮੇਟੀ ਹੈ ਜਿਹੜੀ ਦਿਵਾਨਾ ਗਰਾਊਂਡ ਵਾਜ ਦਾ ਉਹਨਾਂ ਨੇ ਇਹ ਸਾਡੇ ਬਰਿੰਦਰ ਦਿਵਾਨਾ ਜੀ ਨੇ ਉਪਰਾਲਾ ਕੀਤਾ ਵੀ ਆਪਾਂ ਨੂੰ ਇਹ ਸਨਮਾਨ ਦੇਣਾ ਚਾਹੀਦਾ ਵੀ ਇਹ ਮੁੰਡੇ ਨੂੰ ਅੱਜ ਇਹ ਕਰਦਾ ਕੱਲ ਨੂੰ ਚਾਰ ਹੋਰ ਬੰਦੇ ਕਰਨਗੇ ਹਾਂਜੀ ਹਾਂਜੀ ਇਸ ਕਰਕੇ ਅਸੀਂ ਇੱਕ ਤਾਂ ਸਾਡਾ ਗੁਆਢੀ ਪਿੰਡਾ ਸਾਡੇ ਆਪ ਦਾ ਹੀ ਪਿੰਡਾਂ ਸਾਡੀਆਂ ਰਿਸ਼ਤੇਦਾਰੀਆਂ ਜਾ ਰੀਆਂ ਦੋਸਤੀਆਂ ਪਾਣੀਆਂ ਇਸੇ ਪਿੰਡ ਦੇ ਨਾਲ ਅਸੀਂ ਇੱਕ ਬੁੱਢੇ ਨੂੰ ਟੀਚਰਾਂ ਵੀ ਕਰਦੇ ਰਹਿੰਦੇ ਆ ਵੀ ਤੁਹਾਡਾ ਭਾਈ ਆਹ ਰਾਹ ਕਰਨ ਵਾਲਾ ਆ ਟਾ ਮਾ ਪਰੇ ਮੁੰਡੇ ਨੇ ਜਿਹੜੀ ਪਹਿਲ ਕੀਤੀ ਆ ਅਸੀਂ ਇਹਦੇ ਬਹੁਤ ਧੰਨਵਾਦੀ ਆ ਕੋਈ ਲਫ਼ਜ਼ਾਂ ਦੇ ਵਿੱਚ ਕਹਿਣ ਵਾਲੀ ਗੱਲ ਨਹੀਂ ਹੈ ਵੀ ਜਿਹੜਾ ਕੰਮ ਏ ਇਹਨੇ ਕਰਿਆ ਉਸੇ ਚੀਜ਼ ਪੁੱਛੇ ਅਸੀਂ ਇਹਨੂੰ ਸਨਮਾਨਤ ਕਰਨ ਦਾ ਸੋਚਿਆ ਆ ਵੀਰ ਭਰਪੂਰ ਜੀ ਖੜੇ ਨੇ ਦਵਾਨਿਆਂ ਤੋਂ ਵੀਰੇ ਚਾਰ ਸ਼ਬਦ ਤੁਸੀਂ ਵੀ ਜਰੂਰ ਕਹੋ ਹਾਂ ਜੀ ਵੀਰ ਇਹ ਮੇਰੇ ਵੀਰ ਦੀ ਸੋਚ ਬਹੁਤ ਅਗਾਵਧੂਆ ਅਸੀਂ ਜਦੋਂ ਵੀ ਇੱਥੋਂ ਦੀ ਲੰਘਣਾ ਮੈਂ ਇਹਨੂੰ ਮਿਲੇ ਤੋਂ ਬਿਨਾਂ ਹੀ ਮੈਂ ਸੋਚਣਾ ਯਾਰਾ ਕਿੰਨਾ ਵਧੀਆ ਇਨਸਾਨ ਆ ਜਿਹਨੇ ਆ ਜਗ੍ਹਾ ਛੱਡੀ ਆ ਹਾਂ ਸਾਡੇ ਪਿੰਡੋਂ ਬੱਚਿਆਂ ਨੇ ਭਰੀ ਵਾਸ ਇੱਥੇ ਪਲਟ ਵੀ ਗਈ ਸੀ ਦੁਰਘਟਨਾਵਾਂ ਹੁੰਦੀਆਂ ਸੀ ਬਹੁਤ ਖੁਸ਼ੀ ਹੋਈ ਇਹਨੇ ਪਿਰਤ ਪਾਈ ਆ ਇਹਨੂੰ ਵੇਖ ਕੇ ਹੋਰ ਵੀ ਸਾਨੂੰ ਸਿੱਖਿਆ ਮਿਲੂਗੀ ਨਾਲ ਦੇ ਖੇਤਾਂ ਵਾਲਿਆਂ ਨੂੰ ਵੀ ਬਹੁਤ ਧੰਨਵਾਦ ਕਰਦੇ ਹਾਂ ਹਾਂਜੀ ਇੱਕ ਨਾ ਮੈਂ ਗੱਲ ਕਹਿਣੀ ਚਾਹਨਾ ਵੀ ਇੱਕ ਪਾਸੇ ਤਾਂ ਇਹ ਆਪਣਾ ਵੀਰ ਬਲਵਿੰਦਰਾ ਜਿਹਨੇ ਗਰਮੀ ਦੀਏ ਇੰਨਾ ਜਗਾ ਛੱਡੀ ਆ ਇੱਕ ਪਾਸੇ ਨਾ ਹੁਣ ਨਵੀਆਂ ਛੜਕਾਂ ਬਣੀਆਂ ਤੇ ਕਈ ਵੀਰ ਇਹੋ ਜਿਹੇ ਵੀ ਉਹਨਾਂ ਨੇ ਭੜੀਆਂ ਬਣਾਈ ਬੈਠਿਆ ਜੀ ਉਹਨਾਂ ਦੇਖੋ ਤੁਸੀਂ ਵੀ ਪਾਣੀ ਤਾਂ ਆਪਾਂ ਕੱਢਣਾ ਹੁੰਦਾ ਇੱਕ ਪਾਸੇ ਤਾਂ ਆਪਾਂ ਜੱਗ ਕਰਦੇ ਆ ਵੀ ਯਾਰ ਜੀ ਪਵੇ ਤੇ ਦੂਜੇ ਪਾਸੇ ਕੀ ਹੁੰਦਾ ਵੀ ਅਸੀਂ ਨਾ ਉਹ ਪਾਣੀ ਜਿਹੜਾ ਸੜਕ ਤੇ ਖੜਾ ਉਹ ਅਸੀਂ ਆਪਦੀ ਖੇਤਾਂ 'ਚ ਵੀ ਨਹੀਂ ਪੈਣ ਦੇਣਾ ਚਾਹਦੇ ਮੈਨੂੰ ਸੋਚ ਨਹੀਂ ਸਮਝ ਆਉਂਦੀ ਏ ਕੀ ਆ ਤੇ ਆਪਾਂ ਹੁਣ ਹਾਂ ਜੀ ਨਾ ਵੀਰ ਜੀ ਇਹ ਗੱਲ ਆ ਇੱਥੇ ਮਸ਼ੀਨਾਂ ਚੱਲਦੀਆਂ ਮਿੱਟੀ ਚੱਕਣ ਵਾਲੀਆਂ ਉਹਨਾਂ ਲੋਕਾਂ ਨੇ ਕੀ ਕਰਨਾ ਮਸ਼ੀਨ ਦੇ ਨਾਲ ਚੱਕ-ਚੱਕ ਕੇ ਮਿੱਟੀ ਸੜਕ ਦੇ ਨਾਲ ਐ ਲਾ ਦੇਣੀ ਆ ਉਹ ਜਿੰਨੀ ਫੁੱਟ ਡੇਢ ਫੁੱਟ ਉਹ ਮਿੱਟੀ ਪੈ ਗਈ ਦੂਜੇ ਸਾਲ ਉਹ ਸਾਰੀ ਵੇਚ ਕਰ ਲੈਣਗੇ ਹਾਂ ਜੀ ਜ਼ਮੀਨ ਦੇ ਵੇਚ ਕਰ ਲੈਣਗੇ ਉਦੋਂ ਬਾਅਦ ਫੇਰ ਉਹਨਾਂ ਨੇ ਮਿੱਟੀ ਮਿੱਟੀ ਪਾਉਣ ਦਾ ਕਾਰਨ ਕੀ ਆ ਸਾਨੂੰ ਤਾਂ ਸਮਝ ਨਹੀਂ ਲੱਗਦੀ ਕਿ ਮਿੱਟੀ ਕਿਉਂ ਪਾਈ ਜਾਂਦੀ ਆ ਸੜਕ ਦੇ ਵਿੱਚੋਂ ਪਾਣੀ ਤਾਂ ਖੇਚੀ ਆਉਣਾ ਹਾਂਜੀ ਪਾਣੀ ਤਾਂ ਕਿਸੇ ਪਾਸੇ ਹੋਰ ਜਾਣਾ ਨਹੀਂ ਇਹ ਇਹਦਾ ਮਤਲਬ ਇਹ ਆ ਵੀ ਪਾਣੀ ਸੜਕ 'ਚ ਹੀ ਖੜਾ ਰਹੇ ਸੜਕ ਵੀ ਟੁੱਟ ਜੇ ਤੇ ਸਾਡਾ ਰਾਹ ਵੀ ਖਤਮ ਹੋ ਜਾਣਾ ਆ ਸਾਡੀ ਸੋਚ ਆ ਇੱਕ ਨਾ ਆਪਣੇ ਵੀਰ ਆਏ ਆ ਠੂਰ ਤੋਂ ਇਹ ਸਾਈਕਲਿੰਗ ਤੇ ਆਇਆ ਮੇਰੇ ਨਾਲ 22 ਮੇਰਾ ਜਮਾਤੀ ਆ ਤੇ ਬਾਈ ਹਰਮਨ ਤੇ ਬਾਈ ਵਰ ਕੇ ਆਏ ਇਹਨਾਂ ਨਾਲ ਆਪਾਂ ਗੱਲ ਕਰਾ ਤੇ ਇਹਨਾਂ ਨਾਲ ਵੀ ਕਰਦੇ ਥੋਨੂੰ ਆਹ ਛੜਕ ਤੇ ਬਾਈਆਂ ਨੇ ਮਿੱਟੀ ਪਾਈ ਆ ਚਾਰ ਪੰਜ ਕਿੱਲਿਆਂ ਦੇ ਮੱਥੇ ਤੇ ਕਿਵੇਂ ਲੱਗਦੀ ਆ ਭਾਈ ਆਪਣੇ ਪੰਜਾਬ 'ਚ ਸਰਵਤਾ ਦੇ ਭਲੇ ਦਾ ਮਤਲਬ ਕਨਸੈਪਟ ਚੱਲਦਾ ਹੈ ਜੀ ਪਰ ਜਦੋਂ ਕੋਈ ਲੀਕ ਤੋਂ हट ਕੇ ਬੰਦਾ ਕੰਮ ਕਰਦਾ ਤੇ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ ਜਿਵੇਂ ਸਰਪੰਚ ਸਾਹਿਬ ਨੇ ਦਵਾਨਿਆਂ ਦੇ ਇਹਨਾਂ ਨੇ ਇਸ ਚੀਜ਼ ਨੂੰ ਵਾਰਿਆ ਬਰਿੰਦਰ ਬਾਈ ਹੁਣੀ ਆ ਹਨਾ ਹਾਂਜੀ ਇਹ ਚੰਗਾ ਮੈਸੇਜ ਆਊਗਾ ਜੀ ਇਹ ਬਹੁਤ ਵਧੀਆ ਕਾਰਜ ਕੀਤਾ ਬਾਈ ਹੁਣਾਂ ਨੇ ਸਾਵੇਂ ਹੁਣ ਦੇਖਦੇ ਆਂ ਆਪਾਂ ਰੋੜਾਂ ਤੇ ਤੁਰੇ ਫਿਰਦੇ ਲੋਕ ਬੱਟਾਂ ਵੀ ਵੱਢੀ ਜਾਂਦੇ ਹਾਂ ਜੀ ਹਾਂ ਜੀ ਬਹੁਤ ਸੋਹਣਾ ਕਾਰਜ ਹੈ ਜੀ ਹਾਂਜੀ ਤੁਸੀਂ ਸਾਡੇ ਭਾਰਤੀ ਕਿਸਾਨ ਯੂਨੀਅਨ ਅਗਰਾਖਾਂ ਦੇ ਇਕਾਈ ਦੇ ਪ੍ਰਧਾਨ ਨੇ ਜੀ ਤੇ ਹੋਰ ਜਿਹੜੇ ਪਿੰਡ ਦਿਵਾਨੇ ਚੋਂ ਸਾਰੇ ਪਤਵੰਤੇ ਆਏ ਨੇ ਸਰਪੰਚ ਸਾਹਿਬ ਆਏ ਨੇ ਭਰਪੂਰ ਸਿੰਘ ਨੇ ਜਾਂ ਮਾਛੀਕੇ ਪਿੰਡ ਦੇ ਵਿੱਚੋਂ ਸਰਪੰਚ ਸਾਹਿਬ ਨੇ ਵੀ ਆਉਣਾ ਸੀ ਸਰਪੰਚ ਸਾਹਿਬ ਨਾਲ ਜਦੋਂ ਅੱਜ ਅਸੀਂ ਮਿਲੇ ਤਾਂ ਬਹੁਤ ਖੁਸ਼ ਹੋਏ ਉਹ ਕਹਿੰਦੇ ਯਾਰ ਵੀ ਨੇਗੇਟਿਵ ਚੀਜ਼ਾਂ ਦਾ ਅਸੀਂ ਲੋਕਾਂ ਦੀਆਂ ਕਰਦੇ ਆ ਜੀ ਆ ਦੇਖੋ ਵੱਟ ਵੱਡੀ ਪਈ ਆ ਜੀ ਇਹਨੇ ਐਂ ਕੀਤਾ ਪਿਆ ਪਰ ਜੇ ਅਸੀਂ ਚੰਗੀ ਚੀਜ਼ ਦੀ ਸਲਾਹਤਾ ਕਰੀਏ ਤਾਂ ਦੂਜੇ ਲੋਕ ਵੀ ਸੋਚਣਗੇ ਵੀ ਯਾਰ ਆਪਾਂ ਐਂ ਕਰੀਏ ਯਾਰ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਤੇ ਬੰਦੇ ਨੂੰ ਵੀ ਮਨੋਵਲ ਹੁੰਦਾ ਜਦੋਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਯਾਰ ਮੈਂ ਤਾਂ ਇਹ ਸੋਚਦਾ ਵੀ ਕਰੀਏ ਤੇ ਪ੍ਰਧਾਨ ਜੀ ਹੈ ਇਹਨਾਂ ਨਾਲ ਬਾਈ ਭਰਪੂਰ ਆ ਉਹ ਕਹਿੰਦੇ ਯਾਰ ਵੀ ਮੈਂ ਤਾਂ ਉਹਦੀ ਫੱਟੇ ਤੇ ਗੱਲ ਕੀਤੀ ਆ ਯਾਨੀ ਕਿ ਜਿਹੜਾ ਵੀ ਚੰਗਾ ਬੰਦਾ ਨੰਗਦਾ ਨੋਟ ਕਰਦਾ ਤਾਂ ਉਹ ਉਹਦੇ ਇਹਨਾਂ ਨੂੰ ਸ਼ਾਬਾਸ਼ ਹੀ ਦਿੰਦਾ ਪਾ ਮੇਕੇ ਉਹ ਹੋਰ ਕਿਸੇ ਪਿੰਡ ਦਾ ਹੋ ਹਾਂਜੀ ਹੁਣ ਇੱਕ ਗੱਲ ਮੈਂ ਇਹ ਵਧੀਆ ਕੰਮ ਆ ਮੈਂ ਇੱਕ ਗੱਲ ਤੁਹਾਨੂੰ ਵਿੱਚੋਂ ਗੱਲ ਕੱਟ ਕੇ ਕਹਿਣੀ ਚਾਹਣਾ ਮੈਂ ਤੇ ਸਾਂ ਤੇ ਗਰਮੀ ਦਵਾਈ ਨੂੰ ਜਦੋਂ ਤੁਹਾਡਾ ਮੈਸੇਜ ਗਿਆ ਵੀ ਯਾਰ ਆਪਾਂ ਐ ਕਰਕੇ ਵੀ ਬਾਈ ਨੂੰ ਉੱਥੇ ਸਨਮਾਨਤ ਕਰਨਾ ਤੇ ਅਸੀਂ ਸਾਰੇ ਕੰਮ ਵਿੱਚੇ ਛੱਡਦੇ ਸਾਡੇ ਹੋਰ ਬਥੇਰੇ ਕੰਮ ਸੀਗੇ ਪਰ ਸਾਨੂੰ ਐ ਲੱਗੇ ਵੀ ਬਹੁਤ ਚੰਗੀ ਗੱਲ ਆ ਵੀ ਅਸੀਂ ਇਹ ਜਾਗ ਹੀ ਆ ਤੇ ਇਸਾ ਪਾ ਲਈਏ ਬਿਲਕੁਲ ਭਾਈ ਮੈਂ ਇੱਕ ਗੱਲ ਦੱਸਦਾ ਮੈਂ ਨਾ ਦੁੱਧ ਲੈਣ ਜਾਣਾ ਸ਼ੀਨੀਆ ਨੂੰ ਜੀ ਸ਼ੀਨੀਆ ਵਾਲ ਇੱਕ ਬਾਈ ਨੇ ਮਤਲਬ ਸੜਕ ਦੇ ਨਾਲ ਸਿਰਫ ਇੰਨੇ ਥਾਂ ਛੱਡੇ ਹਾਂਜੀ ਉਹ ਜਿੱਥੇ 68 ਫਣੀ ਉਹਦੇ ਉਰਲੇ ਪਾਸੇ ਜੀ ਤੇ ਮੈਂ ਉਹ ਕੰਮ ਕਰੀ ਜਾਂਦਾ ਸੀ ਖੇਤ ਚ ਮੈਂ ਕਿਹਾ ਯਾਰ ਆ ਜਮੇ ਹੀ ਵੱਢਤੀ ਬਾਈ ਤੂੰ ਨਾਲ ਲਾ ਦੇ ਨਾ ਮਿੱਟੀ ਯਾਰ ਵੀ ਜੇ ਕਦੇ ਬੱਸ ਪਾਸ ਕਰਨ ਲੱਗੀ ਜਵਾਕਾਂ ਵਾਲੀਆਂ ਬੱਸਾਂ ਦੂਜੀ ਬੱਸ ਪਲਟ ਗਈ ਫੇਰ ਆਪਾਂ ਐ ਕਹਾਂਗੇ ਯਾਰ ਐ ਹੋ ਗਿਆ ਯਾਨੀ ਕਿ ਉਹ ਹਾਦਸਿਆਂ ਨੂੰ ਸੱਦਾਗਾ ਤੇ ਇਹ ਬਾਈ ਨੇ ਇੱਕ ਐਗਜ਼ਾਮਪਲ ਪੈਦਾ ਕੀਤੀ ਆ ਸਾਡੇ ਸਾਹਮਣੇ ਤੇ ਇਹਨੇ ਮੈਨੂੰ ਇਹ ਵੀ ਦੱਸਿਆ ਸਾਨੂੰ ਇਹਦਾ ਠੇਕੇ ਦੇ ਪੈਲੀ ਆ ਵੀ ਜਿਹੜਾ ਇਹਦਾ ਖੇਤ ਆ ਕਹਿੰਦਾ ਦੋ ਕੰਬਾਈਨਾਂ ਲੱਗਦੀਆਂ ਵੀ ਇਸ ਤਰ੍ਹਾਂ ਰੱਖਿਆ ਹੋਇਆ ਤੇ ਬਹੁਤ ਬਈ ਸ਼ਾਵਾਸ਼ੇ ਦੇ ਹੱਕਦਾਰੋਂ ਤੇ ਬਾਕੀ ਜਿਹੜੇ ਅਪੀਲ ਕਰਦੇ ਆ ਜਿਹੜੇ ਹੋਰ ਵੀ ਭੈਣ ਭਾਈ ਆ ਤਾਂ ਉਹ ਸਾਰੇ ਇਹਦੇ ਤੋਂ ਪ੍ਰੇਰਣਾ ਲੈਣ ਤੇ ਵੀ ਰਾਹ ਜਿਹੜੇ ਉਹ ਛੱਡੇ ਜਾਣ ਪਹਿਲਾਂ ਲੋਕ ਕਿੰਨੇ ਧਰਮਾਤਮਾ ਹੁੰਦੇ ਸੀ ਸਾਡੇ ਪਿੰਡ ਤੋਂ ਜਮੇਰ ਸਿੰਘ ਨੀਲਾ ਹੁੰਦੇ ਸੀ ਸਾਰੇ ਬੰਦੇ ਜਾਣਦੇ ਆ ਸਰਪੰਚ ਸਾਹਿਬ ਮੈਂਬਰ ਸਾਹਿਬ ਖੜੇ ਆ ਕਿੰਨਾ ਸੋਹਣਾ ਕੰਮ ਕਰਦੇ ਸੀ ਕਿ ਉਹਨਾਂ ਨੇ ਸਾਰੇ ਯਾਨੀ ਕਿ ਰਾਹ ਪਧਰੇ ਕਰਨੇ ਰਾਹ ਪਾਉਣਾ ਕਿੰਨੇ ਵਧੀਆ ਲੋਕ ਹੁੰਦੇ ਸੀ ਤੇ ਹੁਣ ਅਸੀਂ ਯਾਰ ਜਮੇ ਹੀ ਜਾਨੀ ਕਿ ਇਹੋ ਜਿਹੇ ਕੰਮ ਤੇ ਹੋ ਗਏ ਕਿ ਜਦੋਂ ਤੁਸੀਂ ਇਸ ਰੋਡ ਤੇ ਤੁਸੀਂ ਦੇਖਦੇ ਹੋ ਇੱਕ ਤਾਂ ਵੱਢ ਲਿਆ ਅੱਧੀ ਵੱਢ ਲਈ ਉਸ ਤੋਂ ਬਾਅਦ ਜਿਹੜੀ ਵੱਡੀ ਹੋਈ ਆ ਉਹਦੇ ਉੱਤੇ ਪਣੀ ਬਣਤੀ ਕੋਈ ਪਾਣੀ ਨਾ ਆਵੇ ਉਹਦੇ ਨਾਲ ਕੀ ਆ ਵੀ ਟਾਇਰ ਇਧਰ ਚੜੀ ਨਹੀਂ ਸਕਦਾ ਅਗਲਾ ਡਰਦਾ ਵੀ ਕੋਈ ਸ਼ੋਰ ਨਾ ਹੋ ਜੇ ਤੇ ਪਾਣੀ ਜਦੋਂ ਖੜਦਾ ਤੇ ਉਹਨੇ ਟੁੱਟ ਜਾਣਾ ਤਾਂ ਇੱਕ ਪੰਜਾਬ ਵਾਸੀਆਂ ਦੇ ਲਈ ਇੱਕ ਬਾਈ ਨੇ ਜਾਨੀ ਕਿ ਸਾਰਿਆਂ ਦੇ ਲਈ ਇੱਕ ਪ੍ਰੇਰਨਾ ਦਾ ਸਰੋਤ ਆ ਜਿਹੜੇ ਆਸੇ ਪਾਸੇ ਖੇਤਾਂ ਵਾਲੇ ਆ ਸਾਡੇ ਯਾਰ ਦੋਸਤ ਨੇ ਸਾਡੇ ਨਾਲ ਹੀ ਪੜ੍ਹੇ ਨੇ ਤਾਂ ਉਹਨਾਂ ਨੂੰ ਜ਼ਰੂਰ ਇਹਦੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਤੇ ਬਹੁਤ ਸੋਹਣਾ ਕੰਮ ਆ ਉਹਨਾਂ ਨੂੰ ਉਹਨਾਂ ਨੂੰ ਇਹ ਵੀ ਚਾਹੀਦਾ ਆਪਣੀ ਵੀਡੀਓ ਦੇਖਣ ਹਾਂ ਬੜਾ ਮਾੜਾ ਮੋਟਾ ਐ ਹੋ ਜੇ ਹਣਾ ਉਹਨਾਂ ਦਾ ਵੀ ਸਨਮਾਨ ਕਰਦਾ ਮੈਂ ਸਰ ਦਾ ਵੀ ਵੀਅੂ ਲੈ ਲੈਂਦਾ ਜੀ ਹੋਰ ਵੀ ਜੀ ਇਹ ਕੰਮ ਕਰੂਗਾ ਵੀ ਉਹਨਾਂ ਦਾ ਵੀ ਮਾਨ ਸਨਮਾਨ ਇੱਦਾਂ ਕੀਤਾ ਜਾਵੇ ਬਿਲਕੁਲ ਬਿਲਕੁਲ ਆਪਣਾ ਹੱਕ ਬਣਦਾ ਬਾਈ ਹਾਂਜੀ ਜਿਹੜਾ ਕੋਈ ਬੰਦਾ ਵੀ ਭਾਈ ਜੀ ਹੋਰ ਵੀ ਜਿੰਨੇ ਆਪਣੇ ਸਾਰੇ ਪਿੰਡਾਂ ਦੇ ਲੋਕ ਆ ਇਹ ਸਾਰਿਆਂ ਨੂੰ ਇੱਕ ਸੁਨੇਹਾ ਜੀ ਇਹ ਸੁਨੇਹਾ ਉਪਰਾਲਾ ਕੀਤਾ ਆਪਾਂ ਵੀ ਚਲੋ ਆਪਾਂ ਇੱਕ ਪੁਰਾਣਾ ਵਾਂਗਾ ਵਧੂ ਕਰੀਏ ਤੇ ਲੋਕ ਥੋੜਾ ਬਹੁਤਾ ਸੋਚਣਗੇ ਰਹਾ ਹਾਂ ਮਾਰੇ ਇੱਕ ਸੜਕ ਨੂੰ ਬਣਾਉਣ ਦੀ ਖਾਤਰ ਸਾਨੂੰ 10 ਦਾ 15-15 ਸਾਲ ਲੀਡਰਾਂ ਦੇ ਮਗਰ ਫਿਰਨਾ ਪੈਂਦਾ ਬਿਲਕੁਲ ਜੀ ਕਦੋਂ ਅਸੀਂ ਜਾ ਕੇ ਉਹ ਉਹਦੀ ਪ੍ਰਾਪਤੀ ਹੁੰਦੀ ਆ ਜਦੋਂ ਉਹਦੀ ਪ੍ਰਾਪਤੀ ਹੁੰਦੀ ਆ ਤਾਂ ਫਿਰ ਅਸੀਂ ਉਹਨੂੰ ਵੱਢਣ ਤੇ ਉਹਨੂੰ ਤੋੜਨ ਤੇ ਲੱਗ ਜਾਂਦੇ ਹਾਂ ਜੀ ਤੇ ਅਸੀਂ ਇਹ ਗੱਲ ਕਹਿੰਦੇ ਆ ਲੋਕਾਂ ਨੂੰ ਵੀ ਪਾਈ ਇਹ ਕੰਮ ਨਾ ਕਰੋ ਜਿਹੜੇ ਬੰਦੇ ਅਸੀਂ ਹੁਣ ਗਾਂਹ ਜਾਂਦੇ ਆ ਜਿਹੜੇ ਆਪਾਂ ਸਾਂਝੇ ਕੰਮਾਂ ਦੀ ਖਾਤਰ ਜਾਂਦੇ ਆ ਸਾਨੂੰ ਪਤਾ ਵੀ ਕਿਵੇਂ ਜੁੱਤੀਆਂ ਟੁੱਟਦੀਆਂ ਨੇ ਜੀ ਜਿਹੜਾ ਸਾਂਝਾ ਕੰਮ ਕਰਾਉਣਾ ਅੱਜ ਕੱਲ ਬਹੁਤ ਔਖਾ ਹੋਇਆ ਹੋਇਆ ਤੇ ਉਸ ਚੀਜ਼ ਨਾਲ ਜਿਹੜੀ ਚੀਜ਼ ਸਾਨੂੰ ਮਿਲਦੀ ਆ ਸਾਨੂੰ ਹੁਣ ਦਰਖਤ ਮਿਲ ਰਿਹਾ ਦਰਖਤ ਸਾਨੂੰ ਸਰਕਾਰ ਫਰੀ ਦਿੰਦੀ ਜੀ ਦਰਖਤਾਂ ਦੀ ਵੀ ਸਾਨੂੰ ਇਹ ਦੇਖਣੀ ਚਾਹੀਦੀ ਆ ਵੀ ਜਿੱਥੇ ਵੀ ਸਾਡੇ ਕੋਲੇ ਜਗ੍ਹਾ ਖਾਲੀ ਆ ਉੱਥੇ ਹੀ ਲਾ ਦਿਓ ਤੁਸੀਂ ਜੀ ਇਹ ਜ਼ਰੂਰੀ ਨਹੀਂ ਵੀ ਆਪਾਂ ਸ਼ਰਕ ਤੇ ਲਾਉਣੇ ਆ ਜਾਂ ਕਿਤੇ ਹੋਰ ਲਾਉਣੇ ਆ ਜਿੱਥੇ ਕਰਦੇ ਸਾਨੂੰ ਜਗ੍ਹਾ ਖਾਲੀ ਮਿਲਦੀ ਆ ਅਸੀਂ ਸਾਡੇ ਪਿੰਡਾਂ ਨੂੰ ਨਹਿਰੀ ਜ਼ਮੀਨ ਸੀਗੀ ਸਾਡੇ ਕੋਲੇ ਦੋ ਕਿੱਲੇ ਛੰਨੀ ਆਲ ਦੇ ਰਾਹ ਤੇ ਅਸੀਂ ਸਵਾ ਕਿੱਲਾ ਉੱਥੇ ਜੰਗਲ ਲਾਇਆ ਹੋਇਆ ਦਰਖਤ ਜੀ ਅੱਜ ਤੁਸੀਂ ਜਾ ਕੇ ਦੇਖੋ 20-20 ਫੁੱਟ ਉੱਚੇ ਦਰਖਤ ਹੋ ਗਏ ਉਹ 2-3 ਸਾਲਾਂ ਦੇ ਜੀ ਮਰੇਗਾ ਤੋਂ ਅਸੀਂ ਮੜਾ ਮੜਾ ਸਫਾਈ ਕਰਾਦਨੇ ਆ ਪਾਣੀ ਉੱਥੇ ਛੰਨੀ ਆਲ ਦਾ ਇੱਕ ਬੰਦਾ ਉਹ ਵਿਚਾਰੇ ਨੇ ਜ਼ਿੰਮੇਵਾਰੀ ਲੈ ਵੀ ਮੇਰੀ ਮੋਟਰ ਨਾਲ ਜੀ ਉਹਨੇ ਲਾਇਏ ਪਾਣੀ ਤੁਸੀਂ ਜਾਂਦੇ ਹੋ ਦੇਖੋ ਕਿ ਦਸ਼ਨੀਆ ਦੇ ਰਾਹ ਤੇ ਇੰਨਾ ਬੜਾ ਅਸੀਂ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਕੋਈ ਬਲ ਦੇਵੇ ਤਾਂ ਅਸੀਂ ਦੂਜਾ ਵੀ ਜਿਹੜਾ ਖੇਤ ਆ ਉਹ ਵੀ ਸਾਰਾ ਲਾਵਾਂਗੇ ਜੀ ਬਾਈ ਐ ਕਿਉਂ ਲਾ ਹੀ ਦੇਣਾ ਸਾਰਾ ਜੀ ਇੱਕ ਹੋਰ ਸੀ ਗਰਮੀਤ ਜੀ ਆ ਜਿਹੜੀ ਸਫਤ ਕਰਨ ਵਾਲੀ ਐ ਇਥੋਂ ਦੀ ਪੰਚਾਇਤ ਦੀ ਸਰਪੰਚ ਸਾਹਿਬ ਦੀ ਅਮਨ ਲੱਗਦਾ 2 ਸਾਲ ਪਹਿਲਾਂ ਹੀ ਲਾਇਏ ਨੇ ਦਰਖਤ ਸਾਰੀ ਤਾਂ ਬਹੁਤ ਸੋਹਣੇ ਦਰਖਤ ਲੱਗੇ ਨੇ ਇੱਕ ਵੀ ਫੇਰ ਤਾਰੀਫ ਕਰਨ ਯੋਗ ਗੱਲ ਆ ਇਹ ਮਰੀਗਾ ਵਾਲੇ ਪੈਰਾ ਦਿੰਦੇ ਰਹੇ ਖੇਤਾਂ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕਿ ਮਤਲਬ ਸਿੱਟੇ ਨਹੀਂ ਹੈਗੇ ਦੂਸਰਾ ਸਾਡੇ ਪਿੰਡ ਦਾ ਜਿਹੜਾ ਰਾਹ ਸ਼ਿਨੀਵਾਲ ਨੂੰ ਜਾਂਦੇ ਆ ਤਾਂ ਉੱਥੇ ਗੁਰਨਾਮ ਸਿੰਘ ਦਾ ਖੇਤ ਆ ਉਹ ਵੀ ਇੱਕ ਦਰਸ਼ਨੀ ਕੰਮ ਕੀਤਾ ਉਹਨਾਂ ਨੇ ਸਾਰਾ ਯਾਨੀ ਕਿ ਆ ਸੜਕ ਦੇ ਨਾਲ ਮਿੱਟੀ ਲਾਈ ਆ ਵੀ ਸੜਕਾਂ ਟੁੱਟ ਨੀ ਜਾਉਂ ਬੜਾ ਵਧੀਆ ਕੰਮ ਆ ਵੀ ਉਹਨਾਂ ਨੂੰ ਵੀ ਕਦੇ ਸਨਮਾਨ ਕੀਤਾ ਜਾਵੇ ਇਸ ਤਰ੍ਹਾਂ ਹਨਾ ਤਾਂ ਉਹਨਾਂ ਨੂੰ ਵੀ ਅਸੀਂ ਸਨਮਾਨ ਹੀ ਕਰਦੇ ਆ ਕਹਿੰਦੇ ਹੋਏ ਸਨਮਾਨ ਹੀ ਆ ਸਾਰਿਆਂ ਦਾ ਜਿਹੜੇ ਜਿਹੜੇ ਸਾਰੇ ਲੋਕ ਨੇ ਹੁਣ ਅਸੀਂ ਯਾਦ ਕੀਤਾ ਉਹਨਾਂ ਨੂੰ ਸਾਡੇ ਪਿੰਡ ਦੇ ਸਾਰੇ ਲੋਕ ਜਾਨੀ ਕਿ ਜਿਹੜੇ ਤੁਰ ਤੱਕ ਜਾਨੀ ਕਿ ਵਧੀਆ ਰੱਖੇ ਹੋਇਆ ਦਰਖਤ ਵੀ ਸਾਹਮੇ ਹੋਇਆ ਇਹੀ ਸੁਨੇਹਾ ਹੈਗਾ ਆਪਣਾ ਵੀ ਜਿਹੜਾ ਕੋਈ ਰਾਹੀ ਹੈਗਾਗਾ ਉਹ ਆਸਾਨੀ ਦੇ ਨਾਲ ਲੰਘ ਸਕੇ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ ਨਹੀਂ ਸੋਨੂੰ ਪਤਾ ਲੜਾਈਆਂ ਚੜਾਈਆਂ ਵੀ ਹੁੰਦੀਆਂ ਕਿਹੋ ਜੇ ਮੋੜ ਕੋਣਾ ਵਾਲੀ ਥਾਂ ਗਈ ਆ ਇਹ ਤਾਂ ਬਾਈ ਉਹਨਾਂ ਦਾ ਬਲਵਿੰਦਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਾਈ ਅਸੀਂ ਤੁਹਾਨੂੰ ਕਿਤਾਬਾਂ ਦੇ ਸੈੱਟ ਦੇ ਨਾਲ ਸਨਮਾਨ ਕਰਦੇ ਹਾਂ ਸਰਪੰਚ ਸਾਹਿਬ ਆਜੋ ਬਾਈ ਆਜੋ ਅੱਗੇ ਆਜੋ ਤੁਸੀਂ ਆਓ ਭਾਈ ਆਜੋ ਆਜੋ ਸਾਰੇ ਅਹ ਸੋ ਦੋਸਤੋ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਕਿਉਂਕਿ ਇਹ ਸੁਨੇਹਾ ਜਿਹੜਾ ਉਹ ਸ਼ੇਅਰ ਕਰਨ ਵਾਲਾ ਵਾ ਤੇ ਜਿਵੇਂ ਵੀਰ ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਆਪਣੇ ਖੇਤ ਦਾ ਚਾਰ ਕਿੱਲਾਂ ਦਾ ਮੱਥਾ ਜਿਹੜਾ ਉਹ ਮਿੱਟੀ ਲਾ ਕੇ ਬਿਲਕੁਲ ਚੌੜੀ ਕੀਤੀ ਹੈ ਸੜਕ ਹਨਾ ਤੇ ਇੱਕ ਮੇਰਾ ਵੀਡੀਓ ਬਣਾਉਣ ਵਾਲੇ ਵੀਰਾਂ ਨੂੰ ਵੀ ਇੱਕ ਬੇਨਤੀ ਆ ਵੀ ਆਪਾਂ ਵੀਡੀਓ ਬਣਾਉਨੇ ਆ ਜਿਆਦਾ ਤੋਂ ਜਿਆਦਾ ਉਹ ਵੀਡੀਓ ਬਣਾਉਨੇ ਆ ਦੇਖੋ ਜੀ ਆਹ ਦੇਖੋ ਜੀ ਕਿਸਾਨ ਨੇ ਦਰਖਤਾਂ ਨੂੰ ਅੱਗ ਲਾਤੀ ਆਪਾਂ 네ਗੇਟਿਵ ਵੀਡੀਓ ਜਿਆਦਾ ਸ਼ੇਅਰ ਕਰਦੇ ਜਿਆਦਾ ਫਲਾਉਨੇ ਆ ਤੇ ਮੇਰਾ ਖਿਆਲ ਇਦਾਂ ਦੀਆਂ ਪੋਜ਼ਿਟਿਵ ਵੀਡੀਓ ਜਿਹੜੀਆਂ ਉਹ ਵੀ ਬਣਾਉਣੀਆਂ ਬਣਦੀਆਂ ਨੇ ਤੇ ਸ਼ੇਅਰ ਕਰਨੀਆਂ ਬਣਦੀਆਂ ਭਾਈ ਮਾੜਾ ਕੈਮਰਾ ਲੱਗ ਗਿਆ ਤੇ ਸ਼ੇਅਰ ਕਰਨੀਆਂ ਵੀ ਬਣਦੀਆਂ ਨੇ ਤੇ ਬਣਾਉਣੀਆਂ ਵੀ ਬਣਦੀਆਂ ਨੇ ਇੱਕ ਮੇਰੀ ਅਪੀਲ ਹੋਰ ਆ ਹਰ ਪਿੰਡ ਦੇ ਵਿੱਚ ਜਿੰਨੀਆਂ ਵੀ ਕਮੇਟੀਆਂ ਨੇ ਜਾਂ ਪੰਚਾਇਤਾਂ ਨੇ ਖੋਰ ਸਨਮਾਨ ਬਹੁਤ ਕਰਦੇ ਆਪਾਂ ਪਿੰਡ ਚ ਸੋਨੇ ਅਸਰੀਆ ਕਾਲ ਬਹੁਤ ਬਹੁਤ ਧੰਨਵਾਦ ਇਹੋ ਜੇ ਲੋਕਾਂ ਦੇ ਸਨਮਾਨ ਜਰੂਰ ਕਰੋ ਤੇ ਨਾਲ ਹੀ ਮੈਂ ਵਧਾਈ ਦਿੰਦਾ ਸਾਰੇ ਪਤਵੰਤੇ ਸੱਜਣਾ ਨੂੰ ਜਿਨ੍ਹਾਂ ਨੇ ਸਨਮਾਨ ਕੀਤਾ ਤੇ ਵੀਰ ਉਹਨਾਂ ਨੂੰ ਜਿਨ੍ਹਾਂ ਦਾ ਸਨਮਾਨ ਹੋਇਆ ਵਾ ਤੇ ਦੋਸਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਸ਼ੁਕਰੀਆ ਭਾਈ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਲੱਗੀ ਤਰੀਕ ਕੋਲ ਕਿਤਾਬਾਂ ਸੀ ਯਾਰ ਭਾਈ ਤੁਹਾਨੂੰ ਇੱਕ ਇੱਕ ਕਿਤਾਬ ਦਿੰਨੇ ਆ